ਲੋ ਮਿੱਤਰੋ, ਇੱਕ ਹੋਰ ਨਵੀਂ ਘੋੜੀ ਲੈ ਕੇ ਆਏ। ਘੋੜੀ ਬਹੁਤ ਸੋਹਣੇ ਰੰਗ ਦੀ ਆ, ਅਬਲਕ ਘੋੜੀ ਹੈਗੀ। ਤੁਸੀਂ ਦੇਖੋਗੇ ਪੂਰੀ ਸੋਹਣੀ ਘੋੜੀ ਹੈਗੀ। 61 ਇੰਚ ਘੋੜੀ ਦੀ ਹਾਈਟ ਹੈ, 6-7 ਸਾਲ ਘੋੜੀ ਦੀ ਉਮਰ ਹੈ। ਪੂਰੀ ਚੰਗੀ ਤੇ ਸੋਹਣੀ ਘੋੜੀ ਹੈਗੀ। ਥੋੜ੍ਹੀ ਜਿਹੀ ਘੋੜੀ ਲਿੱਸੀ ਹੈਗੀ, ਵਜਨ ਪਾਉਣ ਵਾਲਾ ਘੋੜੀ 'ਚ, ਜੋ ਵਜਨ ਪੈ ਗਿਆ ਤੇ ਬਹੁਤ ਸੋਹਣੀ ਤੇ ਚੰਗੀ ਘੋੜੀ ਬਣੂਗੀ, ਲੱਗੂਗੀ। ਤੇ ਘੋੜੀ ਇਸ ਟਾਈਮ ਮੌਕੇ ਦੀ ਖਾਲੀ ਹੈ, ਮੌਕੇ ਦੀ ਘੋੜੀ ਖਾਲੀ ਹੈ। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ, ਵਧੀਆ ਸੋਹਣੀ ਘੋੜੀ ਹੈਗੀ, ਅਬਲਕ ਘੋੜੀ ਹੈਗੀ। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ, ਬਾਈ ਹੋਰਾਂ ਨਾਲ ਕਰ ਲਿਓ ਸੰਪਰਕ। ਆ ਵੇਖੋਗੇ, ਸੋਹਣੀ ਘੋੜੀ ਹੈਗੀ ਵਧੀਆ, ਕੋਈ ਕਮੀ ਪੇਸ਼ੀ ਨਹੀਂ ਘੋੜੀ ਦੇ ਵਿੱਚ। ਤੇ ਸ਼ੂਟਿੰਗ ਦੀ ਤੇ ਪ੍ਰੀ ਵੈਡਿੰਗ ਦੀ ਘੋੜੀ ਪਾਸ ਹੈ, ਸਵਾਰੀ ਦੀ ਪਾਸ ਹੈ ਤੇ ਪੂਰੀ ਚੰਗੀ ਘੋੜੀ ਹੈ। ਜਿਹੜੇ ਵੀਰ ਨੇ ਆਪਣੇ ਨੇ ਕਰਨੀ ਹੋਈ, ਰੱਖਣੀ ਹੋਈ ਘੋੜੀ, ਅਬਲਕ ਘੋੜੀ ਦਾ ਸ਼ੌਂਕ ਹੁੰਦਾ ਨਾ ਤਾਂ ਨੁਕਰੇ ਦਾ ਪੂਰਦਾ ਦੀ ਬਈ, ਨਾ ਇਹ ਮਾਰਵਾੜੀ ਦਾ, ਦੋਨੇ ਪਾਸੇ ਸ਼ੌਂਕ ਪੁਰ ਜ਼ਿਆਦਾ। ਤੇ ਜਿਹੜੇ ਵੀਰਾਂ ਨੂੰ ਹੁੰਦਾ ਸ਼ੌਂਕ ਅਬਲਕ ਘੋੜੀ ਦਾ, ਉਹ ਬਾਈ ਹੋਰਾਂ ਨਾਲ ਕਰ ਸਕਦਾ ਸੰਪਰਕ। ਸੋਹਣੀ ਘੋੜੀ ਆ, ਵਧੀਆ ਕੰਨ ਕਨੌਤੀ ਦੀ ਵਧੀਆ ਘੋੜੀ ਹੈਗੀ। ਤੇ ਜਿਹੜੇ ਵੀਰ ਨੂੰ ਚਾਹੀਦੀ ਹੋਈ, ਬਾਈ ਹੋਰਾਂ ਨਾਲ ਕਰ ਲਓ ਸੰਪਰਕ। ਪਿੱਛੇ ਆਪਣਾ ਨੰਬਰ ਦਿੱਤਾ, ਉਹ ਤੇ ਆਪਣੇ ਨਾਲ ਕਰ ਲਿਓ ਸੰਪਰਕ। ਜਿਹੜੇ ਵੀਰ ਨੇ ਆਪਣੀ YouTube ਤੇ ਐਡ ਲਵਾਉਣੀ ਹੋਏ, ਬਿਲਕੁਲ ਫ੍ਰੀ ਐਡ ਲਾਉਣੇ। ਧੰਨਵਾਦ।